ਨਹੀਂ ਇਕੱਠਾ ਹੁੰਦਾ। ਕਿਸੇ ਮਗਰ ਦੋ ਵੱਧ, ਕਿਸੇ ਮਗਰ ਘੱਟ, ਪਰਿਵਾਰ ਨਹੀਂ ਇਕੱਠਾ, ਪੰਥ ਨਹੀਂ ਇਕੱਠਾ। ਠਾਕੁਰ ਉਦੇ ਸਿੰਘ ਜੀ ਤੇ ਸੰਤ ਜੀ, ਆਪ ਜੀ ਨੂੰ ਮੈਂ ਪੁੱਛਦਾ, ਕੀ ਮਾਤਾ ਜੀ ਨੇ ਉਹ ਮਾੜਾ ਕੰਮ ਕੀਤਾ ਸੀ? ਕੀ ਮਾੜਾ ਕੀਤਾ ਸੀ ਮਾਤਾ ਜੀ ਨੇ? ਜੇ ਉਹਨਾਂ ਨੇ ਮੈਨੂੰ ਬੁਲਾ ਕੇ ਸਤਿਗੁਰੂ ਜੀ ਤੋਂ ਬਖਸ਼ਬੰਦੀ ਕਰਵਾਤੀ, ਹਾਲਾਂਕਿ ਭਾਵੇਂ ਨਾਰਾਜ਼ਗੀ ਵੀ ਤੁਹਾਡੇ ਵਰਗੇ ਹੋਰ ਜਿਹੜੇ ਉੱਥੇ ਚੁਗਲਖੋਰ ਸਨ ਉਹਨਾਂ ਨੇ ਹੀ ਬਣਵਾਈ ਸੀ, ਪਰ ਉਹਦੇ ਵਿੱਚ ਮਾਤਾ ਜੀ ਨੇ ਗਲਤ ਕੀ ਕੀਤਾ? ਜਿਉਂ ਇਤਿਹਾਸ ਬਣਿਆ, ਸਾਰੇ ਸਿੱਖ ਇਤਿਹਾਸ 'ਚ ਭਰਿਆ ਪਿਆ ਕਿ ਸਿੱਖ ਆਪਣੇ ਤੇ ਕਸ਼ਟ ਝੱਲ ਕੇ ਜਿਸ ਸਿੱਖ ਤੇ ਗੁਰੂ ਦੀ ਨਾਰਾਜ਼ਗੀ ਹੋਵੇ, ਉਹਦੇ ਗੁਰੂ ਨਾਲ ਨੇੜਤਾ ਕਰਾ ਕੇ ਉਹਦੀ ਬਖਸ਼ਬੰਦੀ ਕਰਾਉਂਦੇ ਆਏ ਨੇ। ਭਾਈ ਲੱਧੇ ਵਰਗਿਆਂ ਨੇ ਕਰਵਾਇਆ, ਸਾਰਿਆਂ ਨੂੰ ਪਤਾ ਹੈ। ਤੇ ਮੈਂ ਆਪ ਜੀ ਨੂੰ ਬੇਨਤੀ ਕਰਕੇ ਪੁੱਛਦਾ, ਮੈਂ ਤੇ ਸਤਿਗੁਰੂ ਜਗਜੀਤ ਸਿੰਘ ਦਾ ਸਿੱਖ ਵੀ ਸਾਂ ਤੇ ਪੁੱਤਰ ਵੀ ਸਾਂ। ਜੇ ਮਾਤਾ ਚੰਦ ਕੌਰ ਜੀ